ਸਾਰੇ ਨੂੰ ਸਹਿਮਤ ਮੈਡਿਕ ਕਮਿਸ਼ਨਰ ਪਟਿਆਲਾ ਅਜ ਮਿਤੀ 9 5 2025 ਨੂੰ ਆ ਸਾਰਿਆਂ ਨੂੰ ਇਹ ਦੱਸਣਾ ਚਾਹਦੀ ਆ ਕਿ ਜੀ ਕਿਸੇ ਤਰੀਕੇ ਦੀ ਪੈਨਿਕ ਦੀ ਕੋਈ ਲੋੜ ਨਹੀਂ ਹੈ ਜੀ ਅਸੀਂ ਜਦੋਂ ਵੀ ਕੁਝ ਪ੍ਰੀਕਾਸ਼ਨਰੀ ਮੀਜਰਸ ਜਾਂ ਕੁਝ ਵੀ ਆਂਦਾ ਹੈਗਾ ਤਾਂ ਅਸੀਂ ਤੁਹਾਡੇ ਨਾਲ ਸਾਂਝਾ ਵੀ ਕਰਦੇ ਆ ਤੇ ਇਸ ਦੀ ਲਗਾਤਾਰਤਾ ਇੱਚ ਥੋੜੀ ਖਬਰਾਂ ਆ ਰਹੀ ਸੀ ਕਿ ਰਾਸ਼ਨ ਯਾ ਐਸੈਂਸ਼ੀਅਲ ਸਰਵਿਸਿਜ਼ ਦੀ ਕਟ ਇਦਾਂ ਦਾ ਕੁਝ ਨਹੀਂ ਹੈਗਾ ਸਾਡੇ ਕੋਲ ਇਨਫ ਸਟਾਕ ਹੈਗਾ ਚਾਹੇ ਉਹ ਪਲਸਸ ਦਾ ਹੋ ਗਿਆ ਯਾ ਐਸੈਂਸ਼ੀਅਲ ਫੂਡ ਗ੍ਰੇਨਸ ਦਾ ਹੋ ਗਿਆ ਆਇਲਸ ਦਾ ਹੋ ਗਿਆ ਐਲ ਪੀ ਜੀ ਸਿਲੰਡਰਸ ਪੈਟਰੋਲ ਪੰਪ ਦਾ ਤੇ ਹੋਲਡਿੰਗ ਵਾਸਤੇ ਵੀ ਅਸੀਂ ਆਰਡਰ ਕੀਤੇ ਆ ਤਾਂ ਕਿਸੇ ਵੀ ਪੈਨਿਕ ਯਾ ਅਫਵਾਹ ਦੇ ਚਾਹੇ ਆਪਾਂ ਇਹੋ ਜ्यादी ਐਕਟੀਵਿਟੀਜ਼ ਚੁਣਾਈ ਤੇ ਇਸ ਮੈਸੇਜ ਦੇ ਰਾਹੀਂ ਮੈਂ ਹੀ ਦੱਸਣਾ ਚਾਹੁੰਦੀ ਆ ਕਿ ਜੀ ਸਾਡੇ ਕੋਲ ਇਨਫ ਸਟਾਕ ਅਵੇਲੇਬਲ ਹੈਗਾ ਤਾਂ ਆਪਾਂ ਪੈਨਿਕ ਨਾ ਕਰੀ ਤੇ ਅਸੀਂ ਹੈਲਪਲਾਈਨ ਨੰਬਰ ਵੀ ਡੀ ਐਫ ਐਸ ਸੀ ਫੂਡ ਸਪਲਾਈ ਵਿਭਾਗmeida ਵੀ ਦਿੱਤਾ ਹੈਗਾ ਤੇ ਤੁਹਾਨੂੰ ਕੋਈ ਅਮਰਜੈਂਸੀ ਜਾਂ ਕੋਈ ਦਿੱਕਤ ਆਂਦੀ ਹੈ ਤਾਂ ਤੁਸੀਂ ਉਹਨਾਂ ਨਾਲ ਰਾਬਤਾ ਵੀ ਕਰ ਸਕਦੇ ਮੋਡਲ ਤੋਂ ਅੰਦੋਲੀ ਰੇਲੂ ਰਾਮ ਸਿੰਘ ਸਮਾਤੋ ਜੀ ਜੋ ਇਹ ਹਾਲਾਤ ਪੈਦਾ ਹੋਏ ਆ ਜੀ ਇਸ ਦੇ ਲੈਸ ਸਾਡੇ ਕੋਲ ਰਾਸ਼ਨ ਦਾ ਪੂਰਾ ਸਮਾਨ ਹੈ ਅਸੀਂ ਹਰ ਜਗ੍ਹਾ ਜਿਹੜਾ ਸੰਪੂਰਨ ਦਾਮ ਦੇ ਕਿਤੇ ਨਵੀਂ ਕਿਸੇ ਲੋਡ ਹੋਵੇ ਸਾਡੇ ਕੋਲ ਆਓ ਤੇ ਅਸੀਂ ਉਹਨਾਂ ਨੂੰ ਪੂਰਾ ਸਵਾਲ ਦੇਵਾਂਗੇ ਫਰਸ ਸਿਚੁਏਸ਼ਨ ਚੱਲ ਰਹੀ ਹੈ ਉਹਦੇ ਰਿਗਾਰਡਿੰਗ ਕਿਸੇ ਤਰ੍ਹਾਂ ਦੀ ਪੈਨਿਕ ਦੀ ਜ਼ਰੂਰਤ ਨਹੀਂ ਹੈ ਅਸੀਂ ਇੱਥੇ ਰੈਗੂਰਾਮ ਸਟੋਰ ਟਿਪ ਦੇ ਖੜੇ ਆ ਤੇ ਸਾਰਾ ਰਸਨ ਇੱਥੇ ਇਜ਼ੀਲੀ ਅਵੇਲੇਬਲ ਹੈ ਸਰ ਦਾ ਨਾਮ ਸੋਰਜ ਬਾਨ ਹੋਟਲ ਫਰਮੰਡੀ ਪਟਿਆਲੇ ਹੈ ਅੱਜ ਸਾਡੇ ਕੋਲ ਮਿਤੀ 8 5 25 ਨੂੰ ਫੂਡ ਸਪਲਾਈ ਵਾਲੇ ਪੁੱਛ ਰਾਏ ਤੇ ਕਿ ਤੁਹਾਡੇ ਕੋਲ ਸਬਾਲ ਸਾਡੇ ਕੋਲ ਅਵੇਲੇਬਲ ਹੈਗੇ ਆ ਇਸ ਤਰ੍ਹਾਂ ਵੀ ਸਾਡੇ ਕੋਲ ਮਾਰ ਜੋ ਵੀ ਹੋਏਗਾ ਅਸੀਂ ਦੇਣਗੇ ਜਦਬਰਜੀ ਆਓ ਸਾਡੇ ਕੋਲ ਲੈ ਸਕਦੇ ਨਾਮ ਜੀ ਸਚੀਨ ਗੁਪਤਾ ਦਾਲ ਦੇਲੀ ਚੌਂਕ ਦਾ ਨਿਵਾਸੀ ਇਹ ਰਾਸ਼ਨ ਦਾ ਸਮਾਨ ਲੈਣ ਆਇਆ ਸੀ ਮੈਂ ਗੁਪਤਾ ਜੀ ਘਰ ਦੇ ਸਟੋਰ ਤੋਂ ਇਨਾ ਕੋਲ ਸਟਾਕ ਪੂਰਾ ਕਿ ਜੇ ਕਿ ਇਹਦੇ ਕੋਲ ਵੀ ਨਹੀਂ ਵਧੀਆ ਸਮਾਨ ਉਹਦਾ ਸਾਰਾ ਸਾਡੇ 'ਚ ਵੀ ਕੋਈ ਘਬਰਾਹਟ ਨਹੀਂ ਹੈ ਕਿਉਂਕਿ ਸਾਨੂੰ ਪਤਾ ਸਮਾਨ ਉਹਦਾ ਪੂਰਾ ਮਿਲ ਜਾਣਾ ਹੈ ਅਫਸਰ ਦਾ ਨਾਮ ਹੈ ਗਣਪਤਰਾ ਸੁਰੇਂਦਰ ਕੁਮਾਰ ਲੋਕੇਸ਼ਨ ਹੈ ਗੁਰਮੰਡੀ ਸਾਡੇ ਬਾਕੀ ਪਟਿਆਲੇ ਪਾਸਿਓਂ ਬੇਨਤੀ ਕਰਨਾ ਚਾਹਾਂਗਾ ਕਿ ਕਿਸੇ ਵੀ ਹੋਲਸੇਲ ਦੇ ਚਿੱਟੇ ਦੇ ਵਿੱਚ ਆਪਣਾ ਗਿੰਨੀ ਪੌਟਸ ਹੋਇਆ ਸਨਫਲਾਵਰ ਸਰ੍ਹੋਂ ਦਾ ਪੂਰਾ ਸ਼ੱਕਰ ਗੁੜ ਮਸਟਰਡ ਗਗਨ ਕੰਪਨੀ ਦਾ ਤੇ ਇਸ ਤੋਂ ਇਲਾਵਾ ਗਰਾਊਂਡ ਨਟ ਕਿਸੇ ਵੀ ਚੀਜ਼ ਦੀ ਲੋੜ ਹੋਵੇ ਸਾਡੇ ਕੋਲ ਸਟਾਕ ਹੈ ਜਿਹੜਾ ਖੁੱਲ੍ਹਾ ਅਵੇਲੇਬਲ ਹੈ ਤੁਸੀਂ ਸਾਡੇ ਕੋਲ ਆ ਕੇ ਇੱਥੇ ਲੈ ਸਕਦੇ ਹੋ ਫ੍ਰੀ ਸਕਦੇ ਹੋ ਮੈਂ ਵਿਜੇ ਗੁੱਤਾ ਸਾਡੀ ਫਰਮ ਦਾ ਨਾਮ ਹੈ ਉਹ ਮੋਤੀ ਨਾਮਿੰਦਰ ਕੁਮਾਰ ਪਟਿਆਲਾ ਗੁਰਦੰਡੀ ਵਿਖੇ ਸਾਡੇ ਚੀਨੀ ਦਾ ਹੋਲਸੇਲ ਦਾ ਕੰਮ ਹੈ ਜੋ ਹੈ ਭਾਰਤ ਪਾਕਿਸਤਾਨ ਦੀ ਕੰਟਰੋਵਰਸੀ ਦੇ ਦੌਰਾਨ ਜੋ ਪੈਨਿਕ ਹੋਏ ਹੋਏ ਲੋਕ ਉਹ ਹੋਣ ਦੀ ਲੋੜ ਨਹੀਂ ਹੈ ਸਾਡੇ ਕੋਲ ਪ੍ਰਾਪਤ ਮਾਤਰਾਵਾਂ ਪੂਰੇ ਬਾਜ਼ਾਰ 'ਚ ਦੇਣ ਲਈ ਪ੍ਰਾਪਤ ਮਾਤਰਾਵਾਂ ਚੰਨੀ ਹੈ ਤੇ ਪਿੱਛੋਂ ਕੋਈ ਸਪਲਾਈ ਦੀ ਰੋਕ ਨਹੀਂ ਲੱਗੀ ਹੋਈ ਸਾਡੀ ਫਰਮ ਦਾ ਨਾਮ ਲੈਚੀ ਰਾਮ ਬਚਨ ਵਾਲੇ ਜੋ ਕਿ ਇਸ ਨੌਰੀਗੇਟ ਪਟਿਆਲਾ ਹੈਗੀ ਇਹ ਸਾਡੇ ਕੋਲ ਦਾਲਾਂ ਦਾ ਵਿਸ਼ੇ ਵਿੱਚ ਮੂੰਗੀ ਮਸਰੀ ਕਾਲੇ ਜਨੇ चना दाल ਰਾਜਮਾ ਹਰੜ ਮਟਰ ਦਾਲ ਮਟਰ ਹਰ ਇੱਕ ਚੀਜ਼ ਦਾ ਸਪੈਸ਼ਲ ਸਟਾਕ ਹੈਗਾ ਕਿਸ ਵੀ ਜਨਨ ਕੋਈ ਘਬਰਾਣ ਦੇ ਰੋਗ ਨਹੀਂ ਹੈਗੇ ਇਨ ਕੇਸ ਕੋਈ ਕੋਈ ਵੀ ਕਿਸੇ ਨੇ ਕੋਈ ਵੀ ਪ੍ਰੋਬਲਮ ਆਂਦੀ ਹੈ ਤਾਂ ਅਸੀਂ ਬੈਠੇ ਆ ਸਾਡੇ ਕੋਲ ਆਓ ਫਰੇ ਨਾਲ ਸੰਪਰਕ ਕਰੋ ਅੰਸੁਰ ਕਾਲ ਜੀ ਮੈਂ ਡਿੰਪਲ ਹੈਪੀ ਪਾਥ ਗੈਸਿਸ ਦੇ ਵਿੱਚ ਗੱਲ ਕਰ ਰਹੀ ਹਾਂ कि, कि ताँग ताँग की की मैं कहना चाहूंगी आज ਸਾਡੇ ਆਫਿਸ ਦੇ ਵਿੱਚ 9525 ਵਿੱਚ ਇੱਕ ਇਨਸਪੈਕਸ਼ਨ ਹੋਈ ਹੈ ਜਿਸ ਦੇ ਵਿੱਚ ਇਹ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਸਾਡੇ ਕੋਲ ਗੈਸ ਦਾ ਪੂਰਾ ਸਟਾਕ ਹੈ ਅਤੇ ਜੇਕਰ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਅਸੀਂ ਲੋਕਾਂ ਨੂੰ ਸਪਲਾਈ ਪੂਰੇ ਟਾਈਮ ਟਾਈਮ ਉਤੇ ਦਵਾਂਗੇ ਤਾਂ ਜੋ ਕਿ ਲੋਕ ਕਿਸੇ ਗੱਲ ਤੋਂ ਪਰੇਸ਼ਾਨ ਨਾ ਹੋਣ। ਧੰਨਵਾਦ। ਨਮਸਕਾਰ ਜੀ, ਮੈਂ ਪੰਕਜ ਕੌਤਲਾ ਸੁਵਿੰਦਰਾ ਗੈਸ ਸਰਵਿਸ ਤੋਂ। ਅੱਜ 9 5 2025 ਦੀ ਤਰੀਕ ਨੂੰ ਸਾਡੇ ਕੋਲੇ ਫੂਲ ਸਪਲਾਈ ਦੀ ਸਿੰਗ ਟੀਮ LPG ਦਾ ਸਰਵੇ ਕਰਨ ਆਈ ਹੈ ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਬਹੁਤ ਸਾਲਾਂ ਤੋਂ LPG ਦੇ ਸਰਵੇ ਮਤਲਬ ਲੋਕਾਂ ਨੂੰ ਸਪਲਾਈ ਕਰ ਰਹੇ ਹਾਂ जो ये स्थिति पहले की बनी हुई है बिल्कुल घबराने की लोगों को लोड़ नहीं असली प्रॉपरली तत्पर हाँ चौबीस घंटे तत्पर हाँ किसी तरीके भी एलपीजी पी की कोई भी दिक्कत लोगों कोई भी किल्लत नहीं आने दी जाएगी लोग पैनिक क्रिएट ना करें बिल्कुल नॉर्मल सप्लाई आएगी लोगों के घर अंदर जिदा पहला आती थी उदा ही आएगी बिल्कुल पैनिक सिचुएशन क्रिएट ना करो नमस्कार जी हमारे प्रिय ग्राहक भाइयों मैं आपको ये सूचित करना चाहता हूँ कि हमारे सभी आउटलेट्स पे चाहे वो सी का है या बी का एच का है आपको प्रोडक्ट मिलेगा हमारे टैंक फुल हैं आप प्लीज जो हमारे बॉर्डर पे हालात है उनको देख के पैनिक मत कीजिए और प्रोडक्ट्स स्टोर मत कीजिए। ये हमारे लिए सेफ भी नहीं है मैं जसपाल जुनेजा प्रधान पेट्रोलियम डीलर्स एसोसिएशन डिस्ट्रिक्ट पटियाला आम लोग करना चाहना कि ਚਾਹੇ ਉਹ ਇੰਡੀਅਨ ਆਇਲ ਹੈ ਚਾਹੇ ਹਿੰਦੁਸਤਾਨ ਪੈਟਰੋਲੀਅਮ ਹੈ ਚਾਹੇ ਉਹ ਭਾਰਤ ਪੈਟਰੋਲੀਅਮ ਹੈ ਕਿਸੇ ਵੀ ਪੈਟਰੋਲ ਪੰਪ ਤੇ ਤੇਲ ਚਾਹੇ ਉਹ ਡੀਜ਼ਲ ਹੈ ਜਾਂ ਪੈਟਰੋਲ ਹੈ ਕੋਈ ਕਮੀ ਨਹੀਂ ਹੈ ਸਾਡਾ ਸੰਗਰੂਰ ਟਰਮੀਨਲ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਸਾਨੂੰ ਪੂਰੀ ਸਪਲਾਈ ਰਿਲੀਜ਼ ਕਰ ਰਿਹਾ ਹੈ ਮੈਂ ਹੈਪੀਨਸੀ ਕਿ ਮੈਨੇਜਰ ਮਸਤ ਸਰਵਿਸ ਸਟੇਸ਼ਨ ਪਟਿਆਲਾ ਘਵਾਰਾ ਚੋਂ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਸਾਡੇ ਪੈਟਰੋਲ ਪੰਪ ਤੇ ਕਿਸੇ ਤਰ੍ਹਾਂ ਦੀ ਪੈਟਰੋਲ ਡੀਜ਼ਲ ਦੀ ਕਮੀ ਨਹੀਂ ਹੈਗੀ ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਕਿਸੇ ਵੀ ਟਾਈਮ ਕੋਈ ਵੀ ਆਕੇ ਪੈਟਰੋਲ ਦੀ ਪਰਵਾਹ ਪਾ ਸਕਦਾ ਹੈ ਸਾਡੇ ਕੋਲ ਫੂਡ ਸਪਲਾਈ ডিপਾਰਟਮੈਂਟ ਤੋਂ ਸਾਡੇ ਇੰਸਪੈਕਟਰ ਸਭ ਸਾਡੇ ਸਾਹਮਣੇ ਆਏ ਨੇ ਉਹਨਾਂ ਦੀ ਟੀਮ ਔਰ ਜਿਵੇਂ ਕਿ ਹਾਲਾਤ ਅੱਜਕੱਲ੍ਹ ਚੱਲ ਰਹੇ ਨੇ ਲੋਕੀ ਪੈਨਿਕ ਬਹੁਤ ਹੋ ਰਹੀ ਨੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਪੈਟਰੋਲ ਡੀਜ਼ਲ ਦੀ ਕੋਈ ਕਮੀ ਨਹੀਂ ਹੈਗੀ ਹੈ ਬਸ ਬੇਨਤੀ ਇਹਨੀ ਹੈ ਕਿ ਕੋਈ ਵੀ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਜਦੋਂ ਮਰਜ਼ੀ ਆ ਕੇ ਪੈਟਰੋਲ ਡੀਜ਼ਲ ਸਾਡੇ ਤੋਂ ਪੰਪ ਤੋਂ ਲੈ ਸਕਦਾ ਸਾਰੇ ਹੀ ਪਟਿਆਲਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਪਾਕਿਸਤਾਨ ਤੇ ਭਾਰਤ ਦੇ ਵਿੱਚ ਪੈਨਿਕ ਚੱਲ ਰਿਹਾ ਹੈ ਸਿਸਟਮ ਤਣਾਅਪੂਰਨ ਮਾਹੌਲ ਚੱਲ ਰਿਹਾ ਹੈ ਉਸ ਦੇ ਮੱਧ ਨੇ ਫੂਡ ਕਾਰਪੋਰੇਸ਼ਨ ਆਫ ਇੰਡੀਆ ਤੇ ਇਹਦੇ ਨਾਂ ਲੱਗਦੀਆਂ ਏਜੰਸੀਆਂ ਪੰਡ ਗ੍ਰੇਨ ਵੇਅਰ ਹਾਊਸ ਮਾਰਕੀਟ ਤੇ ਪੰਸਪ ਕਿਸੇ ਵੀ ਪਟਿਆਲਾ ਵਾਸੀ ਨੂੰ ਘਬਰਾਣ ਦੀ ਜਰੂਰਤ ਨਹੀਂ ਹੈ ਸਾਡੇ ਕੋਲ ਕਲਕੱਤੇ ਚਾਵਲ ਦਾ ਪੂਰਾ ਸਟਾਕ ਹੈ ਦੇਸ਼ ਵਾਸੀਆਂ ਵਾਸਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਜੋ ਕੰਮ ਕਰ ਰਹੇ ਨੇ ਉਹਦੇ ਵਾਸਤੇ ਕਿਸੇ ਵੀ ਪਟਿਆਲਾ ਨਿਵਾਸੀ ਨੂੰ ਘਬਰਾਣ ਦੀ ਜਰੂਰਤ ਨਹੀਂ ਹੈ ਅਸੀਂ ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ